ਪਟਿਆਲਾ ਸ਼ਹਿਰ ਦੀ ਜੂਹ ਤੇ ਵਸੇ ਪਿੰਡ ਸਿਉਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਚ ਨਵੇਂ ਵਿਕਾਸ ਕਾਰਜਾਂ ਦਾ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਦਘਾਟਨ ਕੀਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਉਪਰਾਲੇ, ਜਿਵੇਂ ਕਿ ਯੋਗਾ, ਬਿਜ਼ਨਸ ਬਲਾਸਟਰ ਅਤੇ ਸਮਾਰਟ ਕਲਾਸਾਂ ਨੇ ਸਿੱਖਿਆ ਪ੍ਰਣਾਲੀ ਨੂੰ ਨਵੇਂ ਮੁਕਾਮ ਤੇ ਪਹੁੰਚਾਇਆ ਹੈ। ਇਨ੍ਹਾਂ ਕਾਰਜਾਂ ਦੇ ਰਾਹੀਂ ਨਾ ਸਿਰਫ ਸਿਹਤ ਅਤੇ ਆਤਮ ਵਿਸ਼ਵਾਸ ਨੂੰ ਪ੍ਰੋਤਸਾਹਨ ਮਿਲਿਆ ਹੈ, ਸਗੋਂ ਵਿਦਿਆਰਥੀਆਂ ਵਿੱਚ ਆਤਮ ਵਿਸ਼ਵਾਸ ਅਤੇ ਕੌਸ਼ਲ ਵੀ ਵਿਕਸਿਤ ਹੋ ਰਹੇ ਹਨ। ਇਹ ਮੁਹਿੰਮ ਸਿੱਖਿਆ ਖੇਤਰ ਇੱਕ ਨਵੀਂ ਕ੍ਰਾਂਤੀ ਦੀ ਨਿਸ਼ਾਨੀ ਹੈ।
ਦੇਖੋ, ਇਹ ਅਜੇ ਪਹਿਲੇ ਸਾਲ ਹੈ, ਨਹੀਂ ਤਾਂ ਇਹ ਨਾ ਆਖਰੀ ਸਾਲ ਨੂੰ ਵਿਕਾਸ ਦਾ ਵਰ੍ਹਾ ਕਹਿੰਦੇ ਸੀ। ਤੇ ਅਸੀਂ ਪਹਿਲਾਂ ਜਿਹੜੇ ਪਹਿ- ਪਹਿਲੇ ਤਿੰਨ ਸਾਲ ਸੀਗੇ ਨਾ ਸਾਡੇ ਕੋਲ, ਪਹਿਲਾਂ ਤਾਂ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਕੋਲ ਸਾਨੂੰ ਸਾਰਾ ਕੁਝ ਡਿਲੈਪੀਡੇਟਡ ਖਜ਼ਾਨਾ ਵੀ, ਹਸਪਤਾਲ ਵੀ, ਸਕੂਲ ਵੀ ਖਸਤਾ ਹਾਲਤ ਵਿੱਚ ਮਿਲਿਆ ਸੀ। ਤੁਹਾਡੀ ਗਰਾਊਂਡ ਦਾ ਹਾਲਤ ਤੁਸੀਂ ਦੇਖ ਰਹੇ ਹੋ, ਸਕੂਲ ਦੀ ਹਾਲਤ ਦੇਖ ਰਹੇ ਹੋ। ਮੈਂ ਦੇਖ ਰਿਹਾ ਸੀਗਾ ਕਿ ਸਕੂਲ ਦੇ ਵਿੱਚ ਹੀ ਤਕਰੀਬਨ ਜਿਹੜੀ ਹੈਗੀ ਆ ਉਹ ਇੱਕ ਕਰੋੜ ਦੇ ਨੇੜੇ ਤੇੜੇ ਹੀ ਆ, ਪਚਾਸੀ ਨੱਬੇ ਲੱਖ ਦੀ ਜਿਹੜੀ ਗ੍ਰਾਂਟ ਹੈ, ਉਹ ਅਲੱਗ-ਅਲੱਗ ਸਕੀਮਾਂ ਦੇ ਵਿੱਚ ਆਈ ਹੈ, ਜਿਹਦੇ ਵਿੱਚ ਮਤਲਬ ਕੁਝ ਜਿਹੜੀਆਂ ਹੈਗੀਆਂ ਸੈਂਟਰ ਸਟੇਟ ਵਾਲੀਆਂ ਹੈਗੀਆਂ, ਕੁਝ ਸਟੇਟ ਦੀਆਂ ਹੈਗੀਆਂ, ਤੇ ਬਹੁਤ ਸਾਰੇ ਨਵਾਂ ਇਨਫਰਾਸਟ੍ਰਕਚਰ ਬਣ ਰਿਹਾ ਹੈਗਾ। ਟੀਚਰਸ ਦੀ ਟ੍ਰੇਨਿੰਗ ਹੋ ਰਹੀ ਹੈ, ਫੋਰਨ ਦੇ ਵਿੱਚ ਹੋ ਰਹੀ ਹੈ, ਟੀਚਰਸ ਨੂੰ ਭਰਤੀ ਹੋ ਰਹੀ ਹੈ, ਟੀਚਰਸ ਨੂੰ ਪੱਕੇ ਕੀਤਾ ਗਿਆ, ਔਰ ਜਿਹੜਾ ਅ, ਤੁਹਾਡੇ ਟੱਚ ਸਕਰੀਨ ਵਾਲੇ ਜਿਹੜੇ ਕਲਾਸਰੂਮਸ ਹੈ, ਸਮਾਰਟ ਕਲਾਸਰੂਮ ਹੈ, ਉਹ ਸਾਰੇ ਸਕੂਲਾਂ ਦੇ ਵਿੱਚ ਬਣੇ ਆ। ਇਸੇ ਤਰ੍ਹਾਂ ਹੈਪੀਨੈਸ ਕਰਿਕੂਲਮ ਔਰ ਜਿਹੜੇ ਸਕਿੱਲ ਬੇਸਡ ਜਿਹੜੇ ਕੋਰਸਸ ਆ ਸ਼ੁਰੂ ਕੀਤੇ ਜਾ ਰਹੇ ਆ। ਤੇ ਇਹਦੇ ਨਾਲ ਇੱਕ ਬੱਚਿਆਂ ਦੇ ਵਿੱਚ ਵੀ ਮੈਂ ਆਸ਼ਾ ਦੀ ਕਿਰਨ ਦੇਖਦਾ, ਮਤਲਬ ਜਿਵੇਂ ਪੰਜਾਬ ਦੇ ਭਾਗ ਬਦਲ ਰਹੇ ਆ। ਅ, ਇਹ ਇੱਕ ਬਹੁਤ ਅੱਛੀ ਸ਼ੁਰੂਆਤ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਉਹਨਾਂ ਨੇ ਜੋ ਪੰਜਾਬ ਨੂੰ ਗਰੰਟੀ ਦਿੱਤੀ ਸੀ, ਔਰ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਜਿਹੜੇ ਜਿਹੜੇ ਕਨਸੈਪਟ ਉੱਥੇ ਸੀ, ਚਾਹੇ ਉਹ ਹੈਪੀਨੈਸ ਕਰਿਕੂਲਮ ਹੈ, ਚਾਹੇ ਉਹ ਸਕਿੱਲ ਬੇਸਡ ਐਜੂਕੇਸ਼ਨ ਹੈ, ਬਿਜ਼ਨਸ ਬਲਾਸਟਰਸ ਹੈ। ਮੈਂ ਦੇਖ ਕੇ ਆਇਆ, ਮੈਂ ਜਿੰਨੇ ਵੀ ਸਕੂਲਾਂ 'ਚ ਗਿਆ, ਬੱਚੇ ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਬਣਾ ਕੇ ਜੀ, ਮਤਲਬ ਚਾਹੇ ਕੋਈ ਫੂਡ ਕਰਾਫਟ ਹੈ ਜਾਂ ਕੋਈ ਅ, ਆਪਣੇ ਹਾਰ ਸ਼ਿੰਗਾਰ ਦੀਆਂ ਚੀਜ਼ਾਂ ਹੈਗੀਆਂ ਇਲੈਕਟ੍ਰੋਨਿਕਸ ਦੇ ਵਿੱਚ। ਔਰ ਮੈਂ ਹੁਣੇ ਹੀ ਜਿਹੜਾ ਤੁਹਾਡਾ ਹੈਗਾ ਨਾ ਜੀ, ਉਹ ਅ, ਮਤਲਬ ਜਿਹੜਾ ਸਭ ਤੋਂ ਪਹਿਲਾ ਸਕੂਲ ਸੀ ਮੇਰਾ ਸਿਉਣੇ ਦੇ ਵਿੱਚ ਸੀ, ਉਹ ਬੱਚੇ ਨੈਸ਼ਨਲ ਚੈਂਪੀਅਨ ਹੈ ਯੋਗਾ ਦੇ ਵਿੱਚ, ਇੰਨਾ ਵਧੀਆ ਉਹਨਾਂ ਦੀ ਪਰਫਾਰਮੈਂਸ ਸੀ। ਔਰ ਸਾਡੇ ਚਾਰ ਜਿਹੜੇ ਮੈਕਸਿਮਮ ਟੀਚਰ ਆ ਪਟਿਆਲੇ ਚੋਂ ਗਏ ਆ, ਉਹਨਾਂ ਚੋਂ ਵੀ ਜਿਹੜੇ ਦਿਹਾਤੀ ਦੇ ਵਿੱਚ ਆ, ਪੂਰਾ ਮਾਣਮੱਤੀ ਸਥਾਨ ਹੈ ਉਹਨਾਂ ਦਾ। ਸਾਡੇ ਹਰਦਾਸਪੁਰ ਤੋਂ ਅੱਜ ਮੈਂ ਹੁਣੇ ਅ, ਆਪਣੇ ਜਾ ਕੇ ਆਇਆ, ਜਿਹੜਾ ਤੁਹਾਡਾ ਅ, ਅ, ਇਸ ਤੋਂ ਪਹਿਲੇ ਜਿਹੜੇ ਸਕੂਲ ਦੇ ਵਿੱਚ ਸੀਗੇ ਦੰਦਰਾਲਾ ਕਰੋੜ ਤੋਂ, ਉੱਥੋਂ ਵੀ, ਔਰ ਸਾਰੇ ਸਕੂਲਾਂ ਦੇ ਜਿਹੜੇ ਬੱਚੇ ਹੈਗੇ, ਇੱਥੇ ਦੇ ਟੀਚਰਸ ਵੀ, ਤਾਂ ਕਿ ਜੇ ਟੀਚਰਸ ਬਾਹਰ ਜਾ ਕੇ ਵਧੀਆ ਟ੍ਰੇਨਿੰਗ ਲੈ ਕੇ ਆਣਗੇ, ਨਵੇਂ ਕਨਸੈਪਟ ਸਿੱਖ ਕੇ ਆਣਗੇ, ਤਾਂ ਸਾਡੇ ਬੱਚਿਆਂ ਨੂੰ ਫਾਇਦਾ ਹੋਏਗਾ ਉਹਦਾ।
ਪੰਜਾਬ ਸਰਕਾਰ ਵੱਲੋਂ ਕੇਂਦਰ ਤੋਂ ਕਰਜ਼ੇ ਦੀ ਮੰਗ ਕੀਤੀ, ਕਟੌਤੀ ਕੀਤੀ ਹੈ, ਕਿਸ ਤਰ੍ਹਾਂ ਦੀ?
ਦੇਖੋ, ਪੰਜਾਬ ਦੀਆਂ ਗ੍ਰਾਂਟਾਂ ਵੀ ਬੰਦ ਕੀਤੀਆਂ ਹੋਈਆਂ ਉਹਨਾਂ ਨੇ। ਅ, ਜਿਹੜਾ ਤੁਹਾਨੂੰ ਪਤਾ ਹੀ ਹੈ ਰੂਰਲ ਡਿਵੈਲਪਮੈਂਟ, ਆਪਣੇ ਮੰਡੀ ਬੋਰਡ ਦੇ ਫੰਡ ਸਾਡੇ ਰੋਕੇ ਹੋਏ ਆ, ਤਿੰਨ ਸਾਲ ਹੋ ਗਏ ਉਹਨਾਂ ਨੂੰ। ਜੇ ਅਸੀਂ ਲੋਨ ਲੈ ਕੇ ਕੰਮ ਦਿੰਨੇ ਆ ਤੇ ਸਾਨੂੰ ਲੋਨ ਵੀ ਲੈਣ ਨਹੀਂ ਦੇਣਾ। ਉਹ ਵੀ ਇੱਕ ਇਹੋ ਜਿਹੇ ਸਮੇਂ ਤੇ ਜਦੋਂ ਇੰਡੀਆ ਪਾਕਿਸਤਾਨ ਦਾ ਯੁੱਧ ਹੋਇਆ, ਉਹਨੂੰ ਇਹ ਯੁੱਧ ਨਹੀਂ ਮੰਨਦੇ ਆ।
ਉਹਨੂੰ ਯੁੱਧ ਨਹੀਂ ਮੰਨਦੇ ਜੀ। ਇਹਨਾਂ ਨੂੰ ਕੀ ਪਤਾ ਯੁੱਧ ਕੀ ਹੁੰਦਾ ਜੀ? ਸਾਡੇ ਬਾਰਡਰ ਦੇ ਉੱਤੇ ਮਿਜ਼ਾਈਲਾਂ ਗਿਰੀਆਂ, ਸਾਡੇ ਬਾਰਡਰ ਦੇ ਬਾਰਡਰਾਂ ਦੇ ਪਿੰਡਾਂ ਦੇ ਵਿੱਚ ਤੋਪਾਂ ਗਿਰੀਆਂ, ਸਾਡੇ ਪਿੰਡ ਦੇ ਡਰੋਨਾਂ ਗਿਰੇ ਆ, ਸਾਡੇ ਬੰਦੇ ਜ਼ਖਮੀ ਹੋਏ ਆ, ਝੁਲਸੇ ਗਏ ਆ। ਇਹਨਾਂ ਨੂੰ ਕੀ ਦਰਦ ਹੈ ਜੀ ਇਹਨਾਂ ਨੂੰ? ਇਹ ਪੰਜਾਬ ਦੇ ਨਾਲ ਇਹੋ ਜਿਹੇ ਵੇਲੇ ਜਿਹੜਾ ਹੈਗਾ ਵਿਤਕਰਾ ਕਰ ਰਿਹਾ। ਇਹਨਾਂ ਨੇ ਹੁਣ ਜਦੋਂ ਰੋਕਣੀਆਂ ਸੀ ਤਾਂ ਰੋਕ ਲਈ ਆ ਨਾ ਇਹਨਾਂ ਨੇ, ਜਿਹੜੀਆਂ ਉਧਰੋਂ ਡਰੋਨਾਂ ਵੱਡੀਆਂ ਵੱਡੀਆਂ ਆਉਂਦੀਆਂ ਸੀ ਤੇ ਇਹ ਜਿਹੜੀਆਂ ਨਸ਼ੇ ਲੈ ਕੇ ਆਉਂਦੀਆਂ, ਉਹ ਕਿਉਂ ਨਹੀਂ ਰੋਕੀਆਂ ਇਹਨਾਂ ਨੇ ਪਿਛਲੇ ਤਿੰਨ ਸਾਲ 'ਚ? ਇਹਨਾਂ ਨੂੰ ਜਵਾਬ ਦੇਣੇ ਪੈਣਗੇ। ਸੋ ਇਹ ਮਤਰੇਈ ਮਾਂ ਵਾਲਾ ਬਿਹੇਵ ਜਿਹੜਾ ਸੈਂਟਰ ਗੌਰਮੈਂਟ ਨੂੰ ਨਹੀਂ ਕਰਨਾ ਚਾਹੀਦਾ। ਔਰ ਇਸ ਵੇਲੇ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਆ ਸਾਰੇ ਜਿਹੜੇ, ਮੈਂ ਸਿਰਫ ਫੈਕਟਸ ਦੀ ਗੱਲ ਕੀਤੀ ਆ, ਮੈਂ ਕੋਈ ਕਿਸੇ ਨੂੰ ਮਾੜਾ ਨਹੀਂ ਕਿਹਾ।
ਜਿਹੜਾ ਹਰਿਮੰਦਰ ਸਾਹਿਬ ਤੇ ਅਟੈਕ ਦੀ ਗੱਲ ਹੋ ਰਹੀ।
ਕਿੱਧਰ ਨੂੰ ਜਾ ਰਹੀ ਹੈ ਜੀ? ਜਿਹੜੇ ਲੀਡਰ ਹੁੰਦੇ ਆ ਨਾ ਜੀ, ਉਹਨਾਂ ਨੇ ਮਤਲਬ ਕਿੱਦਾਂ ਦੀਆਂ ਗੱਲਾਂ ਕਰਦੇ ਆ ਦੋਨੋਂ ਪਾਸੇ ਦੇ ਲੀਡਰ। ਜਿਹੜੀ ਆਰਮੀ ਦਾ ਕੰਮ ਹੈ, ਏਅਰ ਫੋਰਸ ਦਾ ਕੰਮ ਹੈ, ਨੇਵੀ ਦਾ ਕੰਮ ਹੈ, ਉਹਨਾਂ ਨੇ ਏ ਕਲਾਸ ਹੰਡਰਡ ਪਰਸੈਂਟ ਮਾਰਕਸ ਦਿੰਦਾ ਉਹਨਾਂ ਨੂੰ ਮੈਂ। ਸਾਡੇ ਜਿਹੜੇ ਪੋਲੀਟੀਸ਼ੀਅਨ ਹੈ, ਉਹਨਾਂ ਨੇ ਮਤਲਬ ਉਹਨਾਂ ਨੂੰ ਮੈਂ ਜ਼ੀਰੋ ਮਾਰਕਸ ਦਿੰਦਾ। ਜਿਹੜੇ ਪੋਲੀਟੀਸ਼ੀਅਨ ਹੈ, ਇਹਨਾਂ ਨੇ ਕੰਟੀਨੈਂਟਲ ਬਲਿਸਟਿਕ ਮਿਜ਼ਾਈਲਾਂ ਦੇ ਐਕਸਪਰਟ ਨਹੀਂ ਆਏ ਇਹ। ਇਹਨਾਂ ਨੇ ਇਹਨਾਂ ਨੇ ਮਿਜ਼ਾਈਲਾਂ ਦੀਆਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ, ਇਹਨਾਂ ਨੇ ਕੌਨਫੀਡੈਂਸ ਬਿਲਡਿੰਗ ਮੈਜਰਸ ਦੀਆਂ ਗੱਲ ਕਰਨੀਆਂ ਹੁੰਦੀਆਂ, ਜਿਹੜੀਆਂ ਕਿ ਇੰਟਰਨੈਸ਼ਨਲੀ ਮਿਲਟਰੀ ਸੀਬੀਐਮਸ ਹੈ, ਸਿਵਲੀਅਨ ਸੀਐਮ ਜਿਹੜੀਆਂ ਤੁਹਾਡੀਆਂ ਹੈਗੀਆਂ ਕੌਨਫੀਡੈਂਸ ਬਿਲਡਿੰਗ ਮੈਜਰਸ ਹੈਗੀਆਂ ਸੀਬੀਐਮਸ, ਇਹਨਾਂ ਨੇ ਉਹਦੀ ਗੱਲ ਕਰਨੀ ਹੁੰਦੀ। ਉਧਰੋਂ ਤਾਂ ਜਾਂਦੇ ਨਹੀਂ ਇਹ। ਇਹ ਇਹ ਗੱਲ ਹੀ ਨਹੀਂ ਕਰਦੇ ਕਿ ਜਿਹੜਾ ਲੋਕਾਂ ਨੂੰ ਇੱਕ ਦੂਜੇ ਤੋਂ ਦੂਰ ਰੱਖਣਾ। ਜੇ ਕੋਈ ਔਰਤ ਪ੍ਰੈਗਨੈਂਟ ਹੈ, ਉਹਦਾ ਸਿਜ਼ੇਰੀਅਨ ਹੋਇਆ ਹੋਇਆ ਜਾਂ ਕੋਈ ਇਲਾਜ ਕਰਾਉਣ ਹੋਇਆ ਹੋਇਆ, ਤਾਂ ਇਹ ਤਾਂ ਇਨਸਾਨੀਅਤ ਤੋਂ ਗਿਰੀਆਂ ਹੋਈਆਂ ਗੱਲਾਂ ਕਰਦੇ ਆ। ਯੁੱਧ ਆਪਣੀ ਜਗ੍ਹਾ ਤੇ। ਹੁਣ ਇਹਨਾਂ ਨੂੰ ਪਤਾ ਹੈ ਆਪਣਾ ਜਿਹੜਾ, ਚਾਹੇ ਉਹ ਪਾਣੀ ਦੇ ਸਮਝੌਤੇ ਦੀ ਗੱਲ ਕਰਨਗੇ, ਉਹ ਸ਼ਿਮਲਾ ਸਮਝੌਤੇ ਨੂੰ ਰੱਦ ਕਰਨਗੇ, ਲੇਕਿਨ ਇੱਕ ਸਮਝੌਤਾ ਆਪਣਾ ਉੱਨੀ ਸੌ ਅਠਾਸੀ ਤੋਂ ਹੈਗਾ, ਜਿਹੜਾ ਕਿ ਜਿਹੜੀਆਂ ਨਿਊਕਲੀਅਰ ਇੰਸਟਾਲੇਸ਼ਨਸ ਆ, ਉਹ ਹਰ ਸਾਲ ਲਿਸਟਾਂ ਸ਼ੇਅਰ ਕਰਦੇ ਆ ਇਹ। ਉਹ ਸਮਝੌਤਾ ਰੱਦ ਨਹੀਂ ਹੋਊਗਾ। ਇਹਨਾਂ ਨੂੰ ਪਤਾ ਕਿ ਫਿਰ ਤਾਂ ਅਸੀਂ ਵੀ ਮਾਰੇ ਜਾਵਾਂਗੇ, ਫਿਰ ਤਾਂ ਸਾਰਾ ਕੁਝ ਗਲਤ ਹੋ ਗਿਆ। ਅਸੀਂ ਉਨੀ ਕੁ ਲੜਾਈ ਕਰਨੀ ਆ ਜਿਹਦੇ 'ਚ ਬਾਰਡਰ ਦੇ ਲੋਕ ਮਾਰੇ ਜਾਣ, ਪੰਜਾਬ, ਜੰਮੂ ਕਸ਼ਮੀਰ ਦੇ ਲੋਕ ਮਾਰੇ ਜਾਣ, ਉੱਥੇ ਇੱਕ ਲਿਮਟ ਕਰਕੇ ਰੱਖਣਾ ਉਹਨਾਂ ਨੂੰ। ਇਹ ਗੱਲਾਂ ਚੰਗੀਆਂ ਨਹੀਂ ਹੈ। ਜੇ ਸਾਡਾ ਵਿਦੇਸ਼ ਮੰਤਰੀ ਖੁਦ ਕਹਿ ਰਿਹਾ ਕਿ ਅਸੀਂ ਤਾਂ ਉਹਨਾਂ ਨੂੰ ਪਹਿਲਾਂ ਹੀ ਇਨਫੋਰਮੇਸ਼ਨ ਦੱਸ ਦਿੱਤਾ ਸੀ।
ਤੁਹਾਨੂੰ ਲੱਗਦਾ ਕਿ ਇਸ ਤੇ ਸਿਆਸਤ ਹੋ ਜੇ ਸਾਰੇ ਬੀਜੇਪੀ?
ਸਾਰੀ ਸਿਆਸਤ ਹੋ ਰਹੀ ਹੈ ਜੀ, ਸਾਰੀ ਸਿਆਸਤ ਹੋ ਰਹੀ ਹੈ, ਕੋਈ ਅਕਲ ਦੀ ਗੱਲ ਨਹੀਂ ਹੋ ਰਹੀ। ਔਰ ਇਸ ਵੇਲੇ ਬੜੇ ਦੁੱਖ ਦੀ ਗੱਲ ਹੈ, ਕੋਈ ਇੰਟਰਨੈਸ਼ਨਲ ਲੈਵਲ ਤੇ ਕੋਈ ਇਹੋ ਜਿਹੀ ਲੀਡਰਸ਼ਿਪ ਨਹੀਂ ਹੈ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਨਾਲ, ਜਿਹੜਾ ਯੂਐਨ ਵੀ ਫੇਲ ਕਰਤਾ ਇਹਨਾਂ ਨੇ। ਇਹ ਬੜਾ ਦੁਖਾਂਤ ਹੈ। ਸਾਨੂੰ ਪੰਜਾਬੀਆਂ ਨੂੰ ਆਪਣੀ ਤਕੜੀ ਤਕੜੇ ਹੋ ਕੇ ਲੜਾਈ ਲੜਨੀ ਪੈਣੀ ਹੈ ਔਰ ਲੜਾਈ ਅਸੀਂ ਕਿਤਾਬਾਂ ਨਾਲ ਲੜਨੀ ਹੈ, ਕਲਮਾਂ ਨਾਲ ਲੜਨੀ ਹੈ, ਬੱਚਿਆਂ ਨੂੰ ਪੜ੍ਹਾਈ ਕਰਾ ਕੇ ਪੰਜਾਬ ਨੂੰ ਸਮਰੱਥ ਬਣਾ ਕੇ ਲੜਾਈ ਲੜਨੀ ਹੈ।
ਚੰਨੀ ਸਾਹਿਬ ਦਾ ਇੱਕ ਸਟੇਟਮੈਂਟ ਆਈ ਹੈ ਕਿ ਜਿਹੜੇ ਚੇਅਰਮੈਨੀਆਂ ਦਿੱਤੀਆਂ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।